ਮੇਰਾ ਨਾਮ ਸਿਮਰਨ ਹੈ। ਜਦੋਂ ਮੇਰਾ ਵਿਆਹ ਹੋਇਆ ਸੀ, ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰੀ ਹੋਈ ਸੀ। ਹਰ ਕੁੜੀ ਵਾਂਗ ਮੈਂ ਵੀ ਸੋਚਿਆ ਸੀ ਕਿ ਸਹੁਰੇ ਘਰ ਜਾ ਕੇ ਮੇਰੀ ਜ਼ਿੰਦਗੀ ਨਵੀਂ ਰੋਸ਼ਨੀ ਨਾਲ ਭਰ ਜਾਵੇਗੀ। ਮੈਂ ਸੋਚਿਆ ਸੀ ਕਿ ਮੇਰਾ ਪਤੀ ਮੇਰੀ ਇੱਜ਼ਤ ਕਰੇਗਾ, ਪਿਆਰ ਕਰੇਗਾ ਅਤੇ ਅਸੀਂ ਮਿਲ ਕੇ ਆਪਣਾ ਛੋਟਾ ਜਿਹਾ ਸੰਸਾਰ ਸਜਾਵਾਂਗੇ। ਪਰ ਮੈਂ ਕਦੇ ਨਹੀਂ ਸੋਚਿਆ ਸੀ ਕਿ ਉਹੀ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਸਾਬਤ ਹੋਵੇਗਾ। ਵਿਆਹ ਦੇ ਪਹਿਲੇ ਹਫ਼ਤੇ ਵਿੱਚ ਹੀ ਮੇਰੇ ਸੁਪਨੇ ਹੌਲੀ-ਹੌਲੀ ਟੁੱਟਣ ਲੱਗੇ। ਸ਼ੁਰੂਆਤ ਛੋਟੀਆਂ-ਛੋਟੀਆਂ ਗੱਲਾਂ ਨਾਲ ਹੋਈ। ਇੱਕ ਦਿਨ ਮੇਰੇ ਕੋਲੋਂ ਖਾਣੇ ਵਿੱਚ ਥੋੜ੍ਹਾ ਜਿਹਾ ਨਮਕ ਵੱਧ ਪੈ ਗਿਆ। ਮੈਂ ਸੋਚਿਆ ਕਿ ਇਹ ਤਾਂ ਹਰ ਘਰ ਵਿੱਚ ਕਦੇ ਨਾ ਕਦੇ ਹੋ ਜਾਂਦਾ ਹੈ। ਪਰ ਮੇਰੇ ਪਤੀ ਨੇ ਇਸ ਨੂੰ ਮੇਰੀ ਗਲਤੀ ਨਹੀਂ, ਸਗੋਂ ਅਪਰਾਧ ਸਮਝ ਲਿਆ। ਉਸ ਦਿਨ ਉਸ ਦੀਆਂ ਅੱਖਾਂ ਵਿੱਚ ਜੋ ਗੁੱਸਾ ਮੈਂ ਦੇਖਿਆ, ਉਹ ਅਗਲੇ ਸਾਲਾਂ ਦਾ ਸੰਕੇਤ ਸੀ। ਪਹਿਲੀ ਵਾਰ ਉਸਨੇ ਮੇਰੇ 'ਤੇ ਆਵਾਜ਼ ਉੱਚੀ ਕੀਤੀ। ਉਸਨੇ ਕਿਹਾ, "ਤੈਨੂੰ ਰਸੋਈ ਦਾ ਜ਼ਰਾ ਵੀ ਗਿਆਨ ਨਹੀਂ। ਕਿਸੇ ਨੇ ਤੈਨੂੰ ਘਰ ਚਲਾਉਣ ਦੇ ਕਾਬਲ ਕਿਵੇਂ ਸਮਝ ਲਿਆ?" ਮੈਂ ਚੁੱਪ ਰਹੀ ਕਿਉਂਕਿ ਮੈਂ ਉਸਨੂੰ ਹੋਰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਸੀ। ਪਰ ਇਹੀ ਚੁੱਪੀ ਹੌਲੀ-ਹੌਲੀ ਉਸਦੀ ਤਾਕਤ ਬਣ ਗਈ। ਇੱਕ ਵਾਰ ਸ਼ਾਮ ਦੀ ਗੱਲ ਹੈ, ਸਾਰੇ ਘਰ ਵਿੱਚ ਮੌਜੂਦ ਸੀ। ਮੈਂ ਜਲਦੀ-ਜਲਦੀ ਬੱਚਿਆਂ ਅਤੇ ਪਤੀ ਲਈ ਖਾਣਾ ਬਣਾਇਆ। ਸ਼ਾਇਦ ਉਸ ਦਿਨ ਮੈਂ ਥੋੜ੍ਹੀ ਥੱਕੀ ਹੋਈ ਸੀ, ਇਸ ਲਈ ਦਾਲ ਵਿੱਚ ਮਿਰਚ ਥੋੜ੍ਹੀ ਤੇਜ਼ ਹੋ ਗਈ। ਜਿਵੇਂ ਹੀ ਮੇਰੇ ਪਤੀ ਨੇ ਪਹਿਲਾ ਨਿਵਾਲਾ ਲਿਆ, ਉਸ ਦਾ ਚਿਹਰਾ ਤਮਤਮਾ ਉੱਠਿਆ। ਉਹ ਗੁੱਸੇ ਵਿੱਚ ਬੋਲੇ, "ਤੂੰ ਚਾਹੁੰਦੀ ਕੀ ਹੈਂ? ਮੈਨੂੰ ਜ਼ਹਿਰ ਦੇ ਕੇ ਮਾਰਨਾ ਚਾਹੁੰਦੀ ਹੈਂ?" ਮੈਂ ਹੌਲੀ ਜਿਹੀ ਕਿਹਾ, "ਨਹੀਂ, ਬੱਸ ਮਿਰਚ ਵੱਧ ਪੈ ਗਈ। ਮੈਂ ਹੁਣੇ ਦੁੱਧ ਪਾ ਕੇ ਠੀਕ ਕਰ ਦਿੰਦੀ ਹਾਂ।" ਪਰ ਮੇਰੀ ਗੱਲ ਪੂਰੀ ਵੀ ਨਹੀਂ ਹੋਈ ਸੀ ਕਿ ਉਸਨੇ ਮੇਰੇ 'ਤੇ ਸਾਰੀ ਕਟੋਰੀ ਗਰਮ ਦਾਲ ਦੀ ਸੁੱਟ ਦਿੱਤੀ। ਦਾਲ ਮੇਰੇ ਮੂੰਹ 'ਤੇ ਪਈ ਅਤੇ ਮੈਂ ਦਰਦ ਦੇ ਨਾਲ ਚੀਕ ਉੱਠੀ। ਮੇਰੀਆਂ ਗੱਲ੍ਹਾਂ ਅਤੇ ਠੋਡੀ ਸੜ ਗਈ। ਮੈਂ ਭੱਜ ਕੇ ਪਾਣੀ ਨਾਲ ਮੂੰਹ ਧੋਣ ਲੱਗੀ। ਹੰਝੂ ਆਪਣੇ ਆਪ ਵਹਿ ਰਹੇ ਸੀ। ਪਰ ਜੋ ਗੱਲ ਮੇਰੇ ਦਿਲ ਨੂੰ ਸਭ ਤੋਂ ਵੱਧ ਸਾੜ ਗਈ, ਉਹ ਸੀ ਮੇਰੀ ਸੱਸ ਦਾ ਪਾਸੇ ਖੜ੍ਹ ਕੇ ਮੁਸਕਰਾਉਣਾ। ਜਿਵੇਂ ਉਹਨਾਂ ਨੂੰ ਖੁਸ਼ੀ ਮਿਲ ਰਹੀ ਸੀ ਕਿ ਉਹਨਾਂ ਦੀ ਨੂੰਹ ਨੂੰ ਸਬਕ ਸਿਖਾਇਆ ਜਾ ਰਿਹਾ ਹੈ। ਪਤੀ ਨੇ ਉੱਥੇ ਹੀ ਖੜ੍ਹੇ-ਖੜ੍ਹੇ ਮੈਨੂੰ ਧਮਕੀ ਦਿੱਤੀ, "ਅੱਜ ਤਾਂ ਸਿਰਫ਼ ਮੂੰਹ ਸੜਿਆ ਹੈ, ਪਰ ਯਾਦ ਰੱਖੀਂ, ਮੈਂ ਤੈਨੂੰ ਅਜਿਹੀ ਸਜ਼ਾ ਦਿਆਂਗਾ ਕਿ ਤਲਾਕ ਵੀ ਤੈਨੂੰ ਛੋਟਾ ਲੱਗੇ।" ਉਸ ਦੀ ਇਹ ਗੱਲ ਕਈ ਸਾਲਾਂ ਤੱਕ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ। ਮੇਰਾ ਪਤੀ ਬਹੁਤ ਗੁੱਸੇ ਵਾਲਾ ਸੀ। ਉਸ ਨੂੰ ਸਵੇਰੇ ਬਿਸਤਰ 'ਤੇ ਹੀ ਚਾਹ ਚਾਹੀਦੀ ਸੀ। ਜੇ ਮੈਂ 5 ਮਿੰਟ ਵੀ ਦੇਰ ਕਰ ਦਿੰਦੀ ਤਾਂ ਗਾਲ੍ਹਾਂ ਸੁਣਨੇ ਪੈਂਦੀਆਂ। ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਰਾਤ ਦਾ ਖਾਣਾ ਬਿਲਕੁਲ ਸਮੇਂ ਸਿਰ ਅਤੇ ਉਸ ਦੀ ਪਸੰਦ ਮੁਤਾਬਕ ਹੋਣਾ ਚਾਹੀਦਾ ਸੀ।
ਜੇ ਜ਼ਰਾ ਵੀ ਕਮੀ ਰਹਿ ਜਾਵੇ ਤਾਂ ਗਾਲ੍ਹਾਂ ਅਤੇ ਥੱਪੜ ਤਿਆਰ ਹੁੰਦੇ। ਉਹ ਮੈਨੂੰ ਬੱਚਿਆਂ ਲਈ ਵੀ ਕੁਝ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਸੀ। ਜੇ ਮੈਂ ਆਪਣੇ ਪੁੱਤ ਜਾਂ ਧੀ ਲਈ ਕੁਝ ਚੰਗਾ ਪਕਾਉਂਦੀ ਤਾਂ ਉਹ ਕਹਿੰਦਾ, "ਤੂੰ ਸਿਰਫ਼ ਮੇਰੀ ਸੇਵਾ ਕਰਨੀ ਹੈ, ਬੱਚਿਆਂ ਦੀ ਚਿੰਤਾ ਜ਼ਰਾ ਵੀ ਨਾ ਕਰ।" ਮੈਂ ਹਰ ਰੋਜ਼ ਡਰ ਦੇ ਸਾਏ ਵਿੱਚ ਜਿਉਂਦੀ ਸੀ। ਬੱਚੇ ਵੀ ਸਹਿਮੇ ਰਹਿੰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਮਾਂ ਤੋਂ ਜ਼ਰਾ ਜਿਹਾ ਵੀ ਕੰਮ ਗਲਤ ਹੋ ਗਿਆ ਤਾਂ ਪਾਪਾ ਦਾ ਗੁੱਸਾ ਉਹਨਾਂ 'ਤੇ ਵੀ ਟੁੱਟ ਸਕਦਾ ਹੈ। ਇੱਕ ਵਾਰ ਮੇਰਾ ਛੋਟਾ ਪੁੱਤ ਤੇਜ਼ ਬੁਖ਼ਾਰ ਵਿੱਚ ਤਪ ਰਿਹਾ ਸੀ। ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਬਾਜ਼ਾਰ ਜਾ ਕੇ ਦਵਾਈ ਲਿਆਵਾਂ। ਬਹੁਤ ਮੁਸ਼ਕਲ ਨਾਲ ਮੈਨੂੰ ਜਾਣ ਦੀ ਇਜਾਜ਼ਤ ਮਿਲੀ। ਮੈਂ ਭੱਜਦੀ-ਭੱਜਦੀ ਦਵਾਈ ਲੈ ਕੇ ਵਾਪਸ ਆਈ, ਪਰ ਇਸ ਦੌਰਾਨ ਘਰ ਦਾ ਕੰਮ ਠੱਪ ਪਿਆ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਦੇਖਿਆ ਕਿ ਸੱਸ ਨੇ ਹੱਥ ਵੀ ਨਹੀਂ ਲਾਇਆ ਸੀ। ਉਹਨਾਂ ਨੇ ਪਤੀ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਮੈਂ ਆਪਣਾ ਫ਼ਰਜ਼ ਭੁੱਲ ਗਈ ਹਾਂ ਅਤੇ ਘਰ ਦਾ ਕੰਮ ਛੱਡ ਕੇ ਇੱਧਰ-ਉੱਧਰ ਘੁੰਮ ਰਹੀ ਹਾਂ। ਬੱਸ ਫਿਰ ਕੀ ਸੀ, ਪਤੀ ਦਾ ਗੁੱਸਾ ਭੜਕ ਉੱਠਿਆ। ਉਸਨੇ ਮੈਨੂੰ ਕਿਹਾ, "ਤੈਨੂੰ ਬੱਚਿਆਂ ਦੀ ਬਿਮਾਰੀ ਦੀ ਚਿੰਤਾ ਹੈ, ਪਰ ਮੇਰੇ ਘਰ ਦੀ ਵਿਵਸਥਾ ਦੀ ਨਹੀਂ। ਤੂੰ ਕਦੇ ਵੀ ਚੰਗੀ ਪਤਨੀ ਨਹੀਂ ਬਣ ਸਕਦੀ।" ਅਤੇ ਇਸ ਤੋਂ ਬਾਅਦ ਮਾਰਪੀਟ ਸ਼ੁਰੂ ਹੋ ਗਈ। ਮੈਂ ਬਹੁਤ ਰੋ-ਰੋ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤਾਂ ਦਵਾਈ ਲੈਣ ਗਈ ਸੀ, ਪਰ ਮੇਰੀ ਗੱਲ ਕੌਣ ਸੁਣਦਾ। ਮੇਰੇ ਦਿਨ ਗਾਲ੍ਹਾਂ ਅਤੇ ਮਾਰਪੀਟ ਵਿੱਚ ਬੀਤਦੇ। ਕਈ ਵਾਰ ਮੈਨੂੰ ਲੱਗਿਆ ਕਿ ਸ਼ਾਇਦ ਗਲਤੀ ਮੇਰੇ ਵਿੱਚ ਹੀ ਹੈ, ਸ਼ਾਇਦ ਮੈਂ ਸੱਚਮੁੱਚ ਚੰਗੀ ਪਤਨੀ ਨਹੀਂ ਹਾਂ। ਪਰ ਜਦੋਂ ਮੈਂ ਆਪਣੇ ਬੱਚਿਆਂ ਦਾ ਮਾਸੂਮ ਚਿਹਰਾ ਦੇਖਦੀ ਹਾਂ ਤਾਂ ਮਨ ਕਹਿੰਦਾ ਕਿ ਨਹੀਂ, ਮੈਂ ਗਲਤ ਨਹੀਂ ਹਾਂ। ਗਲਤ ਤਾਂ ਉਹ ਹੈ ਜੋ ਪਿਆਰ ਦੀ ਥਾਂ ਜ਼ਖ਼ਮ ਦਿੰਦਾ ਹੈ। ਮੇਰੇ ਸਰੀਰ 'ਤੇ ਨਾ ਜਾਣੇ ਕਿੰਨੇ ਜ਼ਖ਼ਮ ਬਣੇ, ਪਰ ਸਭ ਤੋਂ ਡੂੰਘਾ ਜ਼ਖ਼ਮ ਮੇਰੇ ਮਨ 'ਤੇ ਸੀ। ਹਰ ਰੋਜ਼ ਟੁੱਟਦੇ ਸੁਪਨਿਆਂ ਦੇ ਵਿਚਕਾਰ ਮੈਂ ਜੀਣਾ ਸਿੱਖਿਆ। ਮੈਂ ਚੁੱਪ ਰਹੀ ਕਿਉਂਕਿ ਮੈਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਸੀ। ਮੈਂ ਜਾਣਦੀ ਸੀ ਕਿ ਜੇ ਮੈਂ ਆਵਾਜ਼ ਉਠਾਈ ਤਾਂ ਸ਼ਾਇਦ ਮੈਨੂੰ ਇਸ ਘਰੋਂ ਕੱਢ ਦਿੱਤਾ ਜਾਵੇਗਾ ਅਤੇ ਬੱਚੇ ਮੇਰੇ ਤੋਂ ਖੋਹ ਲਏ ਜਾਣਗੇ। ਇਸ ਤਰ੍ਹਾਂ ਸਾਲ ਦਰ ਸਾਲ ਬੀਤਦੇ ਗਏ। ਮੇਰੀ ਜ਼ਿੰਦਗੀ ਜਿਵੇਂ ਇੱਕ ਕਾਲੀ ਸੁਰੰਗ ਵਿੱਚ ਫਸ ਗਈ ਸੀ, ਜਿੱਥੇ ਰੋਸ਼ਨੀ ਦੀ ਕੋਈ ਕਿਰਨ ਨਜ਼ਰ ਨਹੀਂ ਆਉਂਦੀ ਸੀ। ਮੈਂ ਆਪਣੀ ਵਿਆਹੁਤਾ ਜ਼ਿੰਦਗੀ ਵਿੱਚ ਜਿੰਨੇ ਹੰਝੂ ਵਹਾਏ, ਸ਼ਾਇਦ ਕਿਸੇ ਦਰਿਆ ਵਿੱਚ ਵੀ ਉਨਾ ਪਾਣੀ ਨਾ ਹੋਵੇ। ਪਰ ਕਹਿੰਦੇ ਹਨ ਨਾ, ਹਰ ਹਨੇਰੀ ਰਾਤ ਤੋਂ ਬਾਅਦ ਸਵੇਰ ਆਉਂਦੀ ਹੈ। ਮੇਰੀ ਜ਼ਿੰਦਗੀ ਵਿੱਚ ਵੀ ਇੱਕ ਦਿਨ ਆਇਆ ਜਦੋਂ ਮੈਂ ਠਾਣ ਲਿਆ ਕਿ ਹੁਣ ਮੈਂ ਹੋਰ ਨਹੀਂ ਸਹਿ ਸਕਦੀ। ਉਸ ਦਿਨ ਮੇਰੇ ਪਤੀ ਨੇ ਹੱਦ ਪਾਰ ਕਰ ਦਿੱਤੀ ਸੀ। ਛੋਟੀ ਜਿਹੀ ਗੱਲ 'ਤੇ ਉਸਨੇ ਮੈਨੂੰ ਇੰਨਾ ਮਾਰਿਆ ਕਿ ਮੈਂ ਬੇਹੋਸ਼ ਹੋ ਗਈ। ਜਦੋਂ ਹੋਸ਼ ਆਇਆ ਤਾਂ ਮੈਂ ਦੇਖਿਆ ਕਿ ਬੱਚੇ ਮੇਰੇ ਕੋਲ ਬੈਠ ਕੇ ਰੋ ਰਹੇ ਸੀ। ਮੇਰੀ ਧੀ ਬਾਰ-ਬਾਰ ਕਹਿ ਰਹੀ ਸੀ, "ਮਾਂ, ਸਾਨੂੰ ਇੱਥੋਂ ਲੈ ਚੱਲੋ।"
ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ।" ਉਸ ਦੀਆਂ ਗੱਲਾਂ ਮੇਰੇ ਦਿਲ ਨੂੰ ਚੀਰ ਗਈਆਂ। ਮੈਂ ਸੋਚਿਆ, ਜੇ ਮੈਂ ਹੋਰ ਚੁੱਪ ਰਹੀ ਤਾਂ ਮੇਰੇ ਬੱਚੇ ਵੀ ਇਸ ਜ਼ਹਿਰੀਲੇ ਮਾਹੌਲ ਵਿੱਚ ਵੱਡੇ ਹੋਣਗੇ। ਉਹ ਵੀ ਡਰ ਅਤੇ ਹਿੰਸਾ ਨੂੰ ਹੀ ਜ਼ਿੰਦਗੀ ਸਮਝਣਗੇ। ਮੈਂ ਉਸ ਰਾਤ ਠਾਣ ਲਿਆ ਕਿ ਚਾਹੇ ਜਿੰਨੀਆਂ ਮੁਸ਼ਕਲਾਂ ਆਉਣ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਇਸ ਘਰੋਂ ਨਿਕਲ ਜਾਵਾਂਗੀ। ਸਵੇਰੇ-ਸਵੇਰੇ ਮੈਂ ਬੱਚਿਆਂ ਨੂੰ ਤਿਆਰ ਕੀਤਾ। ਦੋ ਜੋੜੇ ਕੱਪੜੇ ਇੱਕ ਥੈਲੇ ਵਿੱਚ ਪਾਏ ਅਤੇ ਚੁੱਪਚਾਪ ਘਰੋਂ ਨਿਕਲ ਪਈ। ਮੇਰੇ ਕੋਲ ਨਾ ਪੈਸੇ ਸੀ, ਨਾ ਕੋਈ ਸਹਾਰਾ। ਬੱਸ ਹਿੰਮਤ ਸੀ ਅਤੇ ਬੱਚਿਆਂ ਦਾ ਸਾਥ। ਅਸੀਂ ਇੱਕ ਛੋਟੇ ਜਿਹੇ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪਏ। ਸ਼ੁਰੂਆਤ ਵਿੱਚ ਬਹੁਤ ਮੁਸ਼ਕਲ ਹੋਈ। ਕਈ ਵਾਰ ਪੈਸੇ ਨਾ ਹੋਣ ਕਾਰਨ ਬੱਚਿਆਂ ਨੂੰ ਸਿਰਫ਼ ਚਾਹ ਅਤੇ ਸੁੱਕੀ ਰੋਟੀ ਹੀ ਖਿਲਾ ਕੇ ਸਕੂਲ ਭੇਜਣਾ ਪੈਂਦਾ। ਪਰ ਮੈਂ ਟੁੱਟਣ ਦੀ ਬਜਾਏ ਹੋਰ ਮਜ਼ਬੂਤ ਹੋਈ। ਮੈਨੂੰ ਬਚਪਨ ਤੋਂ ਸਿਲਾਈ-ਕਢਾਈ ਦਾ ਥੋੜ੍ਹਾ ਜਿਹਾ ਗਿਆਨ ਸੀ। ਮੈਂ ਇੱਕ ਪੁਰਾਣੀ ਸਿਲਾਈ ਮਸ਼ੀਨ ਉਧਾਰ 'ਤੇ ਖਰੀਦੀ ਅਤੇ ਗੁਆਂਢ ਦੀਆਂ ਔਰਤਾਂ ਦੇ ਕੱਪੜੇ ਸਿਊਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਮੇਰਾ ਕੰਮ ਚੱਲਣ ਲੱਗ ਪਿਆ। ਪਹਿਲਾਂ ਮੈਂ ਬੱਸ ਸੂਟ ਹੀ ਸਿਉਂਦੀ ਸੀ, ਫਿਰ ਲੋਕਾਂ ਨੇ ਮੈਨੂੰ ਬੱਚਿਆਂ ਦੀਆਂ ਯੂਨੀਫਾਰਮਾਂ ਸਿਊਣ ਦਾ ਕੰਮ ਦੇਣਾ ਸ਼ੁਰੂ ਕਰ ਦਿੱਤਾ। ਮੇਰਾ ਆਤਮ-ਵਿਸ਼ਵਾਸ ਵਧਣ ਲੱਗਾ। ਹਰ ਸ਼ਾਮ ਜਦੋਂ ਮੈਂ ਬੱਚਿਆਂ ਦੀ ਪੜ੍ਹਾਈ ਲਈ ਪੈਸੇ ਬਚਾ ਕੇ ਰੱਖਦੀ, ਤਾਂ ਲੱਗਦਾ ਕਿ ਮੈਂ ਆਪਣੇ ਸੁਪਨਿਆਂ ਦੀ ਨੀਂਹ ਰੱਖ ਰਹੀ ਹਾਂ। ਮੇਰੇ ਬੱਚੇ ਸਮਝਦਾਰ ਸੀ। ਉਹਨਾਂ ਨੇ ਵੀ ਮੇਰੀਆਂ ਮੁਸ਼ਕਲਾਂ ਦੇਖੀਆਂ ਸੀ। ਸ਼ਾਇਦ ਇਸੇ ਕਾਰਨ ਉਹਨਾਂ ਨੇ ਕਦੇ ਵੀ ਕੋਈ ਬੇਕਾਰ ਦੀ ਮੰਗ ਨਹੀਂ ਕੀਤੀ। ਉਹ ਮਨ ਲਗਾ ਕੇ ਪੜ੍ਹਾਈ ਕਰਦੇ ਅਤੇ ਸਕੂਲ ਵਿੱਚ ਚੰਗੇ ਅੰਕ ਲਿਆਉਂਦੇ। ਮੇਰਾ ਪੁੱਤ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਚੰਗਾ ਸੀ। ਕਈ ਵਾਰ ਘਰ ਦੇ ਬਾਹਰ ਛੋਟੀਆਂ-ਛੋਟੀਆਂ ਮੁਕਾਬਲੇਬਾਜ਼ੀਆਂ ਵਿੱਚ ਹਿੱਸਾ ਲੈਂਦਾ ਅਤੇ ਇਨਾਮ ਜਿੱਤ ਕੇ ਲਿਆਉਂਦਾ। ਮੇਰੀ ਧੀ ਨੂੰ ਕਿਤਾਬਾਂ ਦਾ ਬਹੁਤ ਸ਼ੌਕ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਡਾਕਟਰ ਬਣਨ ਦਾ ਸੁਪਨਾ ਚਮਕਦਾ। ਜਦੋਂ ਵੀ ਮੈਂ ਉਹਨਾਂ ਨੂੰ ਮਿਹਨਤ ਕਰਦੇ ਦੇਖਦੀ, ਤਾਂ ਲੱਗਦਾ ਕਿ ਮੇਰੀਆਂ ਸਾਰੀਆਂ ਮੁਸ਼ਕਲਾਂ ਸਾਰਥਕ ਹੋ ਗਈਆਂ। ਸਮਾਜ ਦਾ ਡਰ ਹਰ ਕਦਮ 'ਤੇ ਸਾਹਮਣੇ ਆਉਂਦਾ। ਲੋਕ ਕਹਿੰਦੇ, "ਪਤੀ ਦਾ ਘਰ ਛੱਡ ਕੇ ਆਈ ਹੈ, ਕਿਵੇਂ ਰਹੇਗੀ? ਔਰਤ ਇਕੱਲੀ ਕੀ ਕਰ ਸਕਦੀ ਹੈ?" ਕਦੇ-ਕਦੇ ਰਿਸ਼ਤੇਦਾਰ ਵੀ ਤਾਅਨੇ ਮਾਰਦੇ, "ਬੱਚਿਆਂ ਦਾ ਭਵਿੱਖ ਖ਼ਰਾਬ ਕਰ ਦਿੱਤਾ, ਥੋੜ੍ਹਾ ਹੋਰ ਸਹਿ ਲੈਂਦੀ ਤਾਂ ਘਰ ਵਸਿਆ ਰਹਿੰਦਾ।" ਪਰ ਮੈਂ ਠਾਣ ਲਿਆ ਸੀ ਕਿ ਹੁਣ ਮੈਂ ਪਿੱਛੇ ਨਹੀਂ ਦੇਖਣਾ। ਮੈਨੂੰ ਆਪਣੀ ਅਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਹੈ।
ਕੁਝ ਸਾਲਾਂ ਵਿੱਚ ਮੇਰਾ ਸਿਲਾਈ ਦਾ ਕੰਮ ਇੰਨਾ ਚੱਲਣ ਲੱਗਾ ਕਿ ਮੈਂ ਇੱਕ ਛੋਟਾ ਜਿਹਾ ਬੁਟੀਕ ਖੋਲ੍ਹ ਲਿਆ। ਉੱਥੇ ਮੈਂ ਦੋ ਹੋਰ ਕੁੜੀਆਂ ਨੂੰ ਕੰਮ 'ਤੇ ਰੱਖਿਆ, ਜੋ ਮੇਰੇ ਵਾਂਗ ਹੀ ਘਰ ਦੀ ਮਜਬੂਰੀ ਕਾਰਨ ਬਾਹਰ ਆਈਆਂ ਸੀ। ਹੁਣ ਮੈਂ ਸਿਰਫ਼ ਆਪਣੇ ਲਈ ਨਹੀਂ, ਸਗੋਂ ਹੋਰ ਔਰਤਾਂ ਲਈ ਵੀ ਰੁਜ਼ਗਾਰ ਦਾ ਸਾਧਨ ਬਣ ਗਈ ਸੀ। ਬੱਚਿਆਂ ਦੀ ਪੜ੍ਹਾਈ ਜਾਰੀ ਰਹੇ। ਮੈਂ ਉਹਨਾਂ ਨੂੰ ਚੰਗੇ ਸਕੂਲ ਵਿੱਚ ਦਾਖ਼ਲ ਕਰਵਾਇਆ ਹੈ। ਫੀਸ ਭਰਨ ਵਿੱਚ ਮੁਸ਼ਕਲ ਹੁੰਦੀ ਸੀ, ਪਰ ਜਦੋਂ ਵੀ ਉਹਨਾਂ ਦੇ ਨਤੀਜਿਆਂ ਵਿੱਚ ਚੰਗੇ ਅੰਕ ਵੇਖਦੀ, ਤਾਂ ਸਾਰੀ ਥਕਾਵਟ ਮਿਟ ਜਾਂਦੀ। ਹੌਲੀ-ਹੌਲੀ ਸਾਡੇ ਘਰ ਵਿੱਚ ਖੁਸ਼ੀਆਂ ਵਾਪਸ ਆਈਆਂ। ਹੁਣ ਘਰ ਵਿੱਚ ਗਾਲ੍ਹਾਂ ਨਹੀਂ ਸੀ ਗੂੰਜਦੀਆਂ, ਸਗੋਂ ਬੱਚਿਆਂ ਦੇ ਹਾਸੇ ਅਤੇ ਸੁਪਨਿਆਂ ਦੀਆਂ ਗੱਲਾਂ ਸੀ। ਸ਼ਾਮ ਨੂੰ ਅਸੀਂ ਸਾਰੇ ਮਿਲ ਕੇ ਖਾਣਾ ਖਾਂਦੇ। ਮੈਂ ਹੁਣ ਡਰਦੀ ਨਹੀਂ ਸੀ, ਸਗੋਂ ਮੁਸਕਰਾ ਕੇ ਆਪਣੇ ਬੱਚਿਆਂ ਦੀ ਥਾਲੀ ਵਿੱਚ ਖਾਣਾ ਪਰੋਸਦੀ ਸੀ। ਉਹ ਕਹਿੰਦੇ, "ਮਾਂ, ਤੁਸੀਂ ਸਭ ਤੋਂ ਚੰਗੇ ਹੋ।" ਉਹਨਾਂ ਦੀਆਂ ਇਹ ਗੱਲਾਂ ਮੇਰੇ ਲਈ ਸਭ ਤੋਂ ਵੱਡਾ ਇਨਾਮ ਸੀ। ਸਾਲ ਦਰ ਸਾਲ ਮਿਹਨਤ ਰੰਗ ਲਿਆਉਂਦੀ ਰਹੀ। ਮੇਰਾ ਪੁੱਤ ਰਾਜ ਪੱਧਰੀ ਖੇਡ ਮੁਕਾਬਲਿਆਂ ਵਿੱਚ ਜਿੱਤਣ ਲੱਗਾ। ਉਸ ਦੀ ਤਸਵੀਰ ਅਖ਼ਬਾਰ ਵਿੱਚ ਛਪਣ ਲੱਗੀ। ਮੇਰੀ ਧੀ ਡਾਕਟਰ ਬਣਨ ਦੇ ਸੁਪਨੇ ਵੱਲ ਵਧੀ। ਉਸ ਨੇ ਮੈਡੀਕਲ ਐਂਟਰੈਂਸ ਪ੍ਰੀਖਿਆ ਵਿੱਚ ਬਹੁਤ ਚੰਗੇ ਅੰਕ ਲਏ। ਉਸ ਦਿਨ ਮੈਂ ਘੰਟਿਆਂ ਤੱਕ ਰੋਈ, ਪਰ ਇਹ ਹੰਝੂ ਦੁੱਖ ਦੇ ਨਹੀਂ ਸੀ, ਸਗੋਂ ਜਿੱਤ ਦੇ ਸੀ। ਅੱਜ ਮੈਂ ਪਿੱਛੇ ਮੁੜ ਕੇ ਦੇਖਦੀ ਹਾਂ ਤਾਂ ਲੱਗਦਾ ਹੈ ਕਿ ਜਿਹੜੇ ਦਰਦਨਾਕ ਸਾਲ ਮੈਂ ਸਹੇ, ਉਹ ਹੀ ਮੇਰੀ ਤਾਕਤ ਬਣੇ। ਜੇ ਉਹ ਹਨੇਰਾ ਨਾ ਹੁੰਦਾ, ਤਾਂ ਸ਼ਾਇਦ ਮੈਂ ਰੋਸ਼ਨੀ ਦੀ ਕਦਰ ਨਾ ਸਮਝ ਪਾਉਂਦੀ। ਮੈਂ ਸਿੱਖਿਆ ਕਿ ਮੁਸ਼ਕਲਾਂ ਸਾਨੂੰ ਤੋੜਨ ਨਹੀਂ, ਸਗੋਂ ਗੜ੍ਹਨ ਆਉਂਦੀਆਂ ਹਨ। ਜੇ ਅਸੀਂ ਹਿੰਮਤ ਨਾ ਹਾਰੀਏ, ਤਾਂ ਹਰ ਹਾਰ ਜਿੱਤ ਵਿੱਚ ਬਦਲ ਸਕਦੀ ਹੈ। ਅੱਜ ਮੇਰੀ ਜ਼ਿੰਦਗੀ ਵਿੱਚ ਨਾ ਡਰ ਹੈ, ਨਾ ਦਰਦ। ਹੁਣ ਸਿਰਫ਼ ਸਕੂਨ ਹੈ, ਪਿਆਰ ਹੈ ਅਤੇ ਬੱਚਿਆਂ ਦੀ ਮੁਸਕਾਨ ਹੈ। ਮੈਂ ਔਰਤ ਹਾਂ, ਪਰ ਹੁਣ ਮੈਨੂੰ ਆਪਣੀ ਕਮਜ਼ੋਰੀ 'ਤੇ ਨਹੀਂ, ਸਗੋਂ ਆਪਣੀ ਤਾਕਤ 'ਤੇ ਮਾਣ ਹੈ। ਮੇਰੀ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਇੱਕ ਔਰਤ ਜੋ ਪਤੀ ਅਤੇ ਸੱਸ ਦੇ ਅੱਤਿਆਚਾਰਾਂ ਵਿੱਚ ਸੜ ਰਹੀ ਸੀ, ਉਹੀ ਔਰਤ ਅੱਜ ਆਪਣੇ ਬੱਚਿਆਂ ਨਾਲ ਖੁਸ਼ੀਆਂ ਨਾਲ ਜੀ ਰਹੀ ਹੈ। ਅਤੇ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੁਸ਼ਕਿਲ ਵਕਤ ਸਦਾ ਲਈ ਨਹੀਂ ਹੁੰਦਾ, ਪਰ ਮਜ਼ਬੂਤ ਇਨਸਾਨ ਸਦਾ ਜਿੱਤਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।